ਨਮਸਕਾਰ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਮਸਕਾਰ, ਸਲਾਮ, ਸਲਾਮ ਅਲੈਕਮ, ਆਮੀਨ। और सुनाओ जी, कैसे हो आप? आज एक मिनट के लिए लाइव आ रहे हैं, आगे फिर आया करेंगे लाइव ਤੇ आपको टाइम भी बता दिया करेंगे किस टाइम आते हैं। ਜੁੜਨਾ ਸ਼ੁਰੂ ਕਰੋ ਜੀ ਹੌਲੀ ਹੌਲੀ। ਸਾਰਿਆਂ ਦਾ ਸਵਾਗਤ ਹੈ ਜੀ Harveen di kitchen ਤੇ। ਆਪਣਾ ਚੈਨਲ ਨੇਮ ਹੈਗਾ Harveen di kitchen HR23। ਆਪ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਪਰਮਾਤਮਾ ਦੇ ਹੁਕਮ ਨਾਲ ਆਪ ਸਾਰੇ ਠੀਕ ਠਾਕ ਹੋਵੋਗੇ।
ਹੌਲੀ ਹੌਲੀ ਹੁਣ ਤੁਹਾਨੂੰ ਅਸੀਂ ਵੀਡੀਓ ਇਹ 'ਤੇ ਪਾਉਂਦੇ ਰਿਹਾ ਕਰਾਂਗੇ ਜੀ। ਅੱਗੇ ਅੱਗੇ ਜਿਵੇਂ ਵੀ ਨਵੀਆਂ ਨਵੀਆਂ ਰੈਸਪੀਆਂ ਜਿੱਦਾਂ ਤੁਹਾਨੂੰ ਬਣਾਉਂਦੇ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ। ਇਹ ਤਾਂ ਆਪਾਂ ਰੈਸਪੀਆਂ ਤਾਂ ਖਾਣੇ ਦਾਣੇ ਸਭ ਦੇ ਘਰੇ ਬਣਦੇ ਆ ਜੀ, ਹਰ ਹੋਟਲ 'ਚ ਵੀ ਬਣਦੇ ਆ, ਰੇਹੜੀਆਂ 'ਤੇ ਵੀ ਬਣਦੇ ਆ, ਘਰਾਂ 'ਚ ਵੀ ਬਣਦੇ ਆ, ਪਰ ਸਵਾਦ ਸਾਰਾ ਵੱਖਰਾ ਵੱਖਰਾ ਹੁੰਦਾ। ਇੱਕ ਬਣਾਉਣ ਦਾ ਹੀ ਤਰੀਕਾ ਹੁੰਦਾ ਗਾ ਵੀ ਆਪਾਂ ਬਣਾਉਣਾ ਕਿੱਦਾਂ, ਉਹ ਚੀਜ਼ ਆਪਾਂ ਸਾਰੀ ਸਾਂਝੀ ਕਰਨੀ ਆ। ਜਿੱਦਾਂ ਚਾਹ ਹੀ ਲਾ ਲਓ ਜੀ, ਚਾਹ ਹਰ ਇੱਕ ਥਾਂ ਬਣਦੀ ਹੈ, ਘਰੇ ਵੀ ਆਪਣੇ ਰੋਜ਼ ਬਣਦੀ ਹੈ, ਪਰ ਚਾਹ ਦਾ ਸਵਾਦ ਰੋਜ਼ ਇੱਕੋ ਜਿਹਾ ਨਹੀਂ ਆਉਂਦਾ। ਹਰ ਰੋਜ਼ ਚਾਹ ਦਾ ਸਵਾਦ ਇੱਕੋ ਜਿਹਾ ਨਹੀਂ ਆਉਂਦਾ। ਉਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਚਾਹ ਇਹਦੇ ਤਾਂ ਦੋ ਤਿੰਨ ਚੀਜ਼ਾਂ ਪਾਉਣੀਆਂ ਹੁੰਦੀਆਂ ਜੀ ਇਹਦੇ ਵਿੱਚ, ਆਪਾਂ ਕੋਈ ਜ਼ਿਆਦਾ ਨਹੀਂ ਹੁੰਦੀਆਂ, ਬਸ ਥੋੜ੍ਹਾ ਜਿਹਾ ਟਾਈਮਿੰਗ ਸੈਟਿੰਗ ਹੈ ਜੀ, ਉਹ ਆਪਾਂ ਨੂੰ ਪਤਾ ਚੱਲ ਜਾਏ ਤਾਂ ਫਿਰ ਆਪਾਂ ਵੀਡੀਓ ਪਾ ਕੇ ਤੁਹਾਨੂੰ ਦੱਸਾਂਗੇ ਉਹਦੇ ਵਿੱਚ। ਤੁਸੀਂ ਉਸ ਤਰ੍ਹਾਂ ਵੀ ਕਰਕੇ ਦੇਖੋ ਹਰ ਇੱਕ ਚੀਜ਼, ਤਾਂ ਤੁਹਾਡਾ ਬਹੁਤ ਵਧੀਆ ਹਰ ਇੱਕ ਚੀਜ਼ ਬਣੂਗੀ। ਕੋਈ ਖਾਣਾ ਬਣਾਉਣਾ ਗਾ, ਚਾਹ ਬਣਾਉਣੀ ਆ, ਕੋਈ ਅਚਾਰ ਬਣਾਉਣਾ ਗਾ, ਜਿਹੜੇ ਹਿਸਾਬ ਨਾਲ ਆਪਾਂ ਦੱਸਾਂਗੇ ਉਹ ਸਾਰੇ ਹਿਸਾਬ ਤਰੀਕੇ ਦੇ ਨਾਲ ਸਭ ਬਹੁਤ ਵਧੀਆ ਬਣੂਗੀ ਜੀ। ਅੱਜ ਬਸ ਆਪਾਂ ਇੰਨਾ ਹੀ ਤੁਹਾਡੇ ਨਾਲ ਗੱਲ ਕਰਨੀ ਸੀਗੀ। ਸਾਰਿਆਂ ਨੂੰ ਗੁੱਡ ਨਾਈਟ। ਸਲਾਮਤ ਰਹੋ, ਖੁਸ਼ ਰਹੋ, ਆਬਾਦ ਰਹੋ, ਮੰਗਲ ਰਹੋ। ਓਕੇ ਜੀ, ਨਮਸਕਾਰ, ਸਤਿ ਸ੍ਰੀ ਅਕਾਲ।